ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਦੁਲਚੀਪੁਰ ਪਹੁੰਚ ਚੁੱਕੇ ਆ ਬਾਈ ਸੰਧੂ ਹੋਣਾ ਕੋਲ। ਘੱਟ ਤੋਂ ਘੱਟ ਇਹ ਦਸ ਮਈਆਂ ਸੇਲ ਆ ਬਾਈਆਂ ਕੋਲ। ਤੁਹਾਨੂੰ ਪਤਾ ਸਾਰਾ ਮਾਲ ਹਰਿਆਣਾ ਤੋਂ ਲੈ ਕੇ ਆਂਦਾ ਤੇ ਵੱਡੀਆਂ ਝੋਟੀਆਂ ਸਤਾਰਾਂ ਅਠਾਰਾਂ ਕਿਲੋ ਵਾਲੀਆਂ। ਤੇ ਆਓ ਫਿਰ ਬਾਈ ਜੀ ਹੁਣ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ, ਹੋਰ ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ?
ਹੋਰ ਜੀ ਸਾਰੇ ਭੈਣਾਂ ਭਰਾਵਾਂ ਨੂੰ, ਸੰਦੀਪ ਡੇਅਰੀ ਦਾ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਵੀਰ ਜੀ ਕੀ ਹਾਲ ਜੀ? ਠੀਕ ਠਾਕ।
ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਆ ਕਰੋ ਜੀ।
ਹੋਰ? ਹਾਂਜੀ ਹਾਂ, ਬਿਲਕੁਲ ਜੀ, ਮੁਬਾਰਕਾਂ।
ਤੇ ਨਵੇਂ ਸਾਲ ਦੀਆਂ ਵੀ ਸਾਰਿਆਂ ਨੂੰ ਬਹੁਤ ਮੁਬਾਰਕਾਂ ਜੀ। ਪਹਿਲੀ ਵੀਡੀਓ ਨਵੇਂ ਸਾਲ ਦੀ ਜੀ, ਪਹਿਲੀ ਵੀਡੀਓ।
ਹਾਂ ਬਿਲਕੁਲ ਜੀ, ਬਿਲਕੁਲ, ਪਹਿਲੇ ਪਹਿਲੇ ਵੀ
ਮਾਲ ਤੇ ਉਦਾਂ ਬਹੁਤ ਵੇਚੀਦਾ, ਬਸ ਅੱਜ ਨਵੇਂ ਸਾਲ ਦੀ ਪਹਿਲੀ ਵੀਡੀਓ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਪਿਛਲੇ ਸਾਲ 'ਚ ਵੀ ਚੌਵੀ 'ਚ ਵੀ ਬਹੁਤ ਮਾਲ ਵੇਚਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਾਲ ਵੇਚਿਆ। ਹੁਣ ਪੰਜੀ ਮਹਾਰਾਜ ਵਧੀਆ ਲੰਘਾਵੇ।
ਹਾਂ ਭਾਜੀ,
ਹਾਂ, ਤੇ ਦਸ ਝੋਟੀਆਂ ਜੀ ਅੱਜ ਬਹੁਤ ਜ਼ਿਆਦਾ ਚੰਗੀਆਂ।
ਅੱਜ ਦਸ ਮਿੰਟ ਲੈ ਕੇ ਜੀ।
ਹਾਂਜੀ, ਸਾਰੀਆਂ ਹਰਿਆਣੇ ਦੀਆਂ, ਬਸ ਕੋਈ ਦੋ ਤਿੰਨ ਤੇ ਪੰਜ ਦਿਨ ਦਾ ਸੂਆ, ਕੋਈ ਅੱਠਾਂ ਦਿਨਾਂ ਦੀ, ਇੱਕ ਅੱਧੀ ਵੈਸੇ ਵਿੱਚ ਮੱਝ ਹੈ।
ਤਾਜੀ ਤਾਜੀ ਹੈ ਜੀ।
ਤਾਜ਼ੀਆਂ ਪੰਦਰਾਂ ਚੌਦਾਂ ਚੌਦਾਂ ਕਿਲੋ ਅੱਜ ਬੋਲਾ ਝੋਟੀਆਂ ਥੱਲੇ ਤਿਆਰ ਹੈ।
ਠੀਕ ਹੈ, ਠੀਕ ਹੈ ਜੀ।
ਸਾਰਾ ਮਾਲ ਪਿਓਰ ਹਰਿਆਣੇ ਦਾ, ਕੋਈ ਮੈਂ ਇਹਨਾਂ ਦੇ ਵਿੱਚ ਦੇਸੀ ਮੱਝ ਨਹੀਂ ਹੈਗੀ ਵੀ ਇੱਥੋਂ ਕੋਈ ਲੋਕਲ ਲਈ ਹੋਊ।
ਚਲੋ ਕਰੀ ਸ਼ੁਰੂ ਭਾਜੀ, ਆ ਜਾਓ ਫਿਰ।
ਹਾਂਜੀ,
ਭਾਜੀ ਇਹ ਕਿੰਨੇ ਦੁੱਧ ਵਾਲੀ ਹੈ ਜੀ ਫਿਰ?
ਇਹ ਸੰਦੀਪ ਜੀ ਦੁੱਧ ਸਤਾਰਾਂ ਅਠਾਰਾਂ ਕਿਲੋ ਦੀ ਮਾਲਕ ਨੇ ਦੇਖਿਆ ਕੱਢੀ, ਅੱਜ ਚੌਥੇ ਦਿਨ ਦੀ ਸੂਈ ਹੈ ਜੀ।
ਅੱਛਾ ਜੀ, ਕਟਾ ਲਓ ਜੀ, ਥੋੜਾ ਨੇੜੇ ਆ ਕਟਾ, ਨਾੜਾ ਨਾੜਾ ਵੇਖੋ।
ਆਹ ਵੇਖ ਲਓ ਬੱਚਾ, ਆਹ ਵੇਖੋ ਜੀ ਨਾੜੂ ਤੇ ਘਟਾ। ਅੱਜ ਚਾਰ ਦਿਨ ਬੋਲੇ ਤੇ ਮੱਝ ਹੈ। ਨਾੜਾ ਨੂੜਾ ਵੇਖੋ ਜੀ, ਬਹੁਤ ਜ਼ਿਆਦਾ ਸਾਫ਼ ਮੱਝ ਹੈ ਜੀ, ਅਜੇ ਬਿਲਕੁਲ ਕੱਚੀ ਸੂਈ ਹੈ ਜੀ।
ਹਾਂ ਹਾਂ, ਕਿੰਨਾ ਦੁੱਧ ਕਰੂ ਜੀ ਫਿਰ ਇਹ?
ਇਹ ਸਤਾਰਾਂ ਕਿਲੋ ਦੁੱਧ ਦੀ ਉਹ ਮਾਲਕ ਨੇ ਤੇ ਗਰੰਟੀ ਦਿੱਤੀ, ਤੀਜਾ ਸੂਆ ਜੀ।
ਸਤਾਰਾਂ ਕਿਲੋ। ਹਾਂਜੀ ਜੀ,
ਹੁਣ ਇਹਦੇ ਥੱਲੇ ਅੱਜ ਤੇਰਾਂ ਕਿਲੋ ਦੁੱਧ ਜਿਹੜਾ ਹਾਂ ਬੋਲਾ ਤਿਆਰ ਹੈ, ਤਿਆਰ ਹੈ ਪੂਰੀ ਜੱਟ, ਪੂਛ ਵੀ ਵਾਲ ਨਹੀਂ ਚਿੱਟਾ ਜੀ ਇਹਦੇ,
ਐ ਇਸ ਟਾਈਮ ਤਿਆਰ ਹੈ ਨਾ ਤੇ ਬਿਲਕੁਲ ਜੈਡ ਬਲੈਕ ਹੀ ਆ। ਖੋਲੇ ਜੀ ਫਿਰ। ਤਾਂ ਲਓ ਜੀ, ਵੇਖੋ ਪੇਟ ਥੋੜਾ ਵੇਖੋ ਆਇਆ ਵੱਡੀ ਮੈਂ ਪੂਰੀ ਪੂਰੀ ਦੁੱਧ ਵਾਲੀ ਮੱਝ ਨਾਲ
ਬੜੀ ਜ਼ਿਆਦੀ ਜੀ, ਬਹੁਤ ਜ਼ਿਆਦੀ ਵੱਡੀ। ਮੈਂ ਨਾ ਪੂਰਾ ਐ ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਜੀ, ਆਪ ਹੀ ਦੇਖ ਪੈਂਦੀ ਮੱਝ ਜਿਹੜੀ ਦੁੱਧ ਵਾਲੀ ਆ।
ਤੋਰ ਦੋ ਜੀ। ਨਹੀਂ ਠੀਕ ਹੈ ਜੀ, ਬਸ ਕੱਦ ਕਰ ਐਂਡ
ਪਿਛਲਾ ਸੂਆ ਦੂਜਾ ਸੂਆ ਸਤਾਰਾਂ ਕਿਲੋ ਦੁੱਧ ਮੈਂ ਨੇ ਕੱਢਿਆ ਵਾ, ਤੇ ਵੇਖੋ ਐਤਕੀ ਤੀਜਾ ਸੂਆ ਕਿੰਨਾ ਕੱਢਦੀ ਹੈ ਜੀ।
ਮੈਂ ਵੀ ਦੁੱਧ ਵਾਲੀ ਮੈਂ ਵੱਡੀ ਮੱਝ ਆ ਬਈ।
ਨਹੀਂ ਮੈਂ ਜੀ ਐਡਾ ਕੱਦ ਵਾਲੀ ਸਾਰੀ ਇਹਨੇ ਮੈਂ ਡੱਬੀ ਠੰਡੀ ਆਉਣ ਵਾਲੀ ਹੈ ਜੀ,
ਨਾ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਨਾਲੇ ਜੈਡ ਬਲੈਕ, ਇੱਕ ਵਾਲ ਵੀ ਚਿੱਟਾ ਹੈ।
ਪੂਰੀ ਜੈਡ ਬਲੈਕ, ਕਿਤੇ ਪੂਛ ਵੀ ਵਾਲ ਨਹੀਂ ਚਿੱਟਾ ਜੀ। ਤੀਜਾ ਸੂਆ, ਮੂੰਹ ਮਾਂ ਦੀ ਐ ਬਿਲਕੁਲ ਪੋਲੀ, ਚਵਾ ਚੂ ਦੀ ਇੱਕਦਮ ਖਰੀ ਝੋਟੀ,
ਫਿਰ ਠੰਡੀ ਪੂਰੀ।
ਹਾਂਜੀ ਹਾਂ,
ਪੂਰੀ ਠੰਡੀ। ਭਾਵੇਂ ਇਹਦਾ ਇੱਥੇ ਰੱਸਾ ਛੱਡ ਦਿਓ, ਇੱਥੇ ਧੌਣ ਰੱਖ ਕੇ ਝੋਟੀ ਨੇ ਤੁਰਨਾ।
ਚੱਕਰ ਹੀ ਪਊ ਕਿ ਨਹੀਂ?
ਇੱਕ ਵਾਰੀ ਫੇਰ ਮਾੜੀ ਜਿਹੀ ਘੁਮਾ ਦਿਓ
ਹਾਂ, ਮਾਰੋ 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 ਮਾਰੋ, ਅੱਗੇ ਅੱਗੇ ਲੈ ਜਾਓ, ਅੱਗੇ ਲੈ ਜਾਓ, ਇੱਧਰ ਅੱਗੇ ਲੈ ਜਾਓ।
ਦੋਨੋਂ ਇਹ ਮਈਆਂ ਗਾੜੀਆਂ ਡੰਡਾ ਫੜ
ਤੇ ਦੇਖੀ ਜਾਂਦੀ ਮੈਂ ਚੰਗੀ ਹੈ ਵੱਡੀ, ਪੂਰੇ ਕੰਮ ਕਰਦੇ ਮੈਂ ਹਾਂ।
ਸਾਡੇ ਜਾਂ ਲੰਮੀ ਮੈਂ ਲੰਮੀਆਂ ਕੱਢਿਆ ਕਰਨਾ। ਬੜਾ ਜਵਾਬ, ਬਹੁਤ ਜ਼ਿਆਦਾ ਕਾਫ ਕਾਬਿਆ ਜੀ।
ਨਹੀਂ ਠੀਕ ਹੈ,
ਅਠਾਰਾਂ ਕਿਲੋ ਮੈਂ ਦੁੱਧ ਐਰਕੀ ਦਊ ਜੀ ਖਰਾ।
ਠੀਕ ਹੈ, ਠੀਕ ਹੈ। ਚੁਆਈ ਚੁ ਵਧੀਆ ਨਿਕਲੀ ਭਾਜੀ?
ਇਹ ਕੋਈ ਭਾਰੀ ਐਰਕੀ ਮੈਂ ਨਾ ਐਡੀ ਐਡੀ ਉਂਗਲ ਵਰਗੀ,
ਚੁਆਈ ਕਿਵੇਂ ਨਿਕਲੀ? ਠੀਕ ਹੈ ਫਿਰ, ਆ ਜਾਓ ਜੀ।
ਬੜੀ ਜ਼ਿਆਦਾ ਚੋਣ ਚੁੱਕੀ ਹੈ ਜੀ। ਅੱਜ ਚੌਥੇ ਦਿਨ ਦਾ ਸੂਆ ਇਹਦਾ ਜੀ, ਚਾਰ ਦਿਨ ਅਜੇ ਬੌਲੀ ਤੇ ਮੱਝ, ਸਟਾਰਟਿੰਗ ਹੀ ਬਾਰਾਂ ਤੇਰਾਂ ਕਿਲੋ ਦੁੱਧ ਹੈ ਅੱਜ।
ਠੀਕ ਹੈ ਜੀ। ਬਾਰਾਂ ਤੇਰਾਂ ਸਟਾਰਟਿੰਗ ਹੈ ਨਾ।
ਹਾਂ ਸਟਾਰਟਿੰਗ ਜੀ।
ਹਾਂਜੀ
ਸੰਦੀਪ ਜੀ ਵੇਖੋ ਹੁਣ ਇਹੋ ਜਿਹੀਆਂ ਮਈਆਂ ਦਾ ਮੁੱਲ ਤੇ ਅੱਜ ਕੱਲ੍ਹ ਇੱਕ ਸੱਠ ਪੈਂਹਠ ਸਾਰੇ ਕਰੀ ਜਾਂਦੇ ਆ।
ਹਾਂਜੀ
ਆਪਾਂ ਮੁੱਲ ਨਹੀਂ ਕਰਨੇ, ਨਵਾਂ ਸਾਲ ਆ, ਮੱਝਾਂ ਵੇਚਣੀਆਂ ਆ ਅੱਜ, ਵੇਚਣੀਆਂ ਏ ਬਸ।
ਇਹ ਬਿਲਕੁਲ। ਹਾਂਜੀ, ਹਾਂ,
ਮੈਂ ਦਿਆਂ ਡੇਢ ਲੱਖ ਦੀ, ਇੱਕ ਤੀਹ ਦੀ ਮੈਂ ਦਿਆਂਗੇ, ਦੋ ਹਜ਼ਾਰ ਛੋੜ ਕਰਾਂਗੇ, ਇੱਕ ਅਠਾਈ ਦੀ ਮੱਝ ਦੇਣੀ ਹੈ ਬਸ, ਨਵਾਂ ਸਾਲ ਕਰਕੇ ਅੱਜ ਬੋਲੋ ਗੱਲ।
ਇੱਕ ਲੱਖ ਅਠਾਈ ਹਜ਼ਾਰ ਦੇਣੀ ਆ ਬਸ। ਚਲੋ ਬਿਲਕੁਲ।
ਆ ਵੀ ਦੂਜਾ ਸੂਆ ਝੋਟੀ ਦਾ, ਤੇਰਾਂ ਕਿਲੋ ਦੁੱਧ ਹੁਣ ਤਿਆਰ ਹੈ ਜੀ ਇਸ ਟਾਈਮ ਤੇਰਾਂ ਕਿਲੋ ਤੇ ਪੰਦਰਾਂ ਸੋਲਾਂ ਕੱਢੂ।
ਹਾਂਜੀ, ਅੱਛਾ ਇਸ ਟਾਈਮ। ਲਓ ਜੀ,
ਸਿੰਘ ਨਾ ਇਹਦਾ ਵੇਖਿਓ ਪਿਓਰ ਹਰਿਆਣੇ ਦੀ ਤੇ ਬਿਲਕੁਲ ਹੀ ਨਾੜੂ ਤੇ ਜੇ ਸੂਈ ਸਵਾਈ ਮੈਂ ਜੇ ਤਿੰਨਾਂ ਦਿਨਾਂ ਦੀ ਮੱਝ ਸੂਈ ਚਾਹੁੰਦੀ ਆ।
ਆ ਗਏ ਆ ਗਏ ਲਿਆ ਕੱਟ ਨੇੜੇ ਨਾਲ ਕੱਟ।
ਉਹ ਬੱਚਾ ਇਹਦਾ, ਤੁਹਾਨੂੰ ਬੱਚੇ ਵੀ ਸਾਰੀ ਕੱਲੀ ਕੱਲੀ ਮੈਂ ਤੇ ਵਿਖਾਵਾਂਗੇ ਜੀ।
ਬਸ ਠੀਕ ਆ।
ਹਾਂਜੀ ਹਾਂਜੀ ਹਾਂ, ਇਹਦਾ ਸਿੰਘ ਨਾ ਵੇਖਿਓ, ਦੁੱਧ ਸੋਲਾਂ ਕਿਲੋ ਖਰਾ ਕੱਢੂਗੀ।
ਤੇ ਇਹ ਵੀ ਖੋਲੋ ਜੀ। ਲਓ ਜੀ, ਇਹ ਵੀ ਦੇਖੋ ਵੱਡੀ ਮੈਂ ਪੂਰੀ। ਹਾਂ, ਦੁੱਧ ਵਾਲੀ ਮੈਂ ਹੈ ਨਾ ਜੀ ਇਹ ਵੀ।
ਹਾਂ, ਦੂਜਾ ਹੀ ਸੂਆ ਪਿਓਰ ਹਰਿਆਣੇ ਦੀ, ਇਹ ਨਾ ਆਖੇ ਕੋਈ ਸਿੰਗਾਂ ਵੇਖ ਕੇ ਇੱਥੋਂ ਲਈ ਹੋਈ ਆ।
ਹਾਂ, ਠੀਕ ਠੀਕ ਹੈ, ਠੀਕ ਹੈ। ਤੋਰ ਲਓ ਇਹਨੂੰ ਵੀ।
ਤੇ ਦੁੱਧ ਨਾਲ ਰਜਾਈ ਜਾਣਗੀਆਂ ਦੋਵੇਂ ਮਈਆਂ ਕਿਸੇ ਨੂੰ, ਦੁੱਧ ਨਾਲ ਮੈਂ ਨਾ ਅਠਾਰਾਂ ਅਠਾਰਾਂ ਕਿਲੋ ਕੱਢਣਗੀਆਂ ਮੱਝਾਂ ਦੁੱਧ।
ਹਾਂਜੀ, ਹਾਂ ਹਾਂ ਹਾਂ,
ਵੇ ਮੈਂ ਚਵਾ ਪਸਮਾਨ ਤੇ ਕਿਤੇ ਲੱਗਾ ਮੈਂ ਨੂੰ ਅੰਤ ਕੋਈ ਨਹੀਂ, ਕੋਈ ਮੱਝਾਂ ਨੂੰ ਟਾਈਮ ਨਹੀਂ, ਪੂਰੇ ਟਾਈਮ ਦੇ ਉੱਤੇ ਮੱਝਾਂ ਦੀ ਵੀਡੀਓ ਬਣ ਰਹੀ ਹੁਣ।
ਖਾਣ ਦੇ ਵੀ ਦੱਸੀ ਜਾਂਦੇ ਬੜਾ ਕਾਇਮ ਹੈ। ਹਾਂ, ਬਸ ਠੀਕ ਹੈ, ਠੀਕ ਆ ਜੀ।
ਨਾ ਦੁੱਧ ਵਾਲੀਆਂ ਮਈਆਂ ਨੂੰ ਇਹ ਮਈਆਂ ਝੜੀ ਝੁੜੀ ਚ ਰਹੀਆਂ ਏ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਸਿੰਘ ਨਾ ਇਹਦਾ ਵੇਖੇ ਮੈਂ ਇਹਦਾ ਦੁੱਧ ਮੈਂ ਜੇ ਸੋਲਾਂ ਕਿਲੋ ਤੋਂ ਘੱਟ ਦੇ ਦੇ ਇਸ ਚੀਜ਼ ਦੀ ਮੇਰੀ ਗਰੰਟੀ।
ਤੇ ਦੁੱਧ ਵਾਲੀ ਮੈਂ ਵੀ।
ਅੱਜ ਤੇਰਾਂ ਕਿਲੋ ਮੈਂ ਥੱਲੇ ਮਿਣਵਾ ਦੁੱਧ ਆ, ਡੱਬੇ ਮਾਰਵਾ
ਠੀਕ ਹੈ, ਠੀਕ ਹੈ, ਠੀਕ।
ਕੰਡੇ ਤੇ ਚਾੜ ਵੀ ਦਊਂਗੀ ਮੈਂ ਪੂਰਾ, ਭਾਵੇਂ ਕੰਡਾ ਲੈ ਕੇ ਆਵੇ ਘਰੋਂ।
ਕੱਟਾ ਕੱਟੀ ਜੀ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਜੀ, ਕੱਟਾ ਤਾਜ਼ੀ ਸੂਈ ਹੈ ਜੀ ਬਿਲਕੁਲ।
ਆ ਜੀ, ਸਾਰੀਆਂ ਤਾਜ਼ੀਆਂ ਮਤਲਬ
ਸਾਰੀਆਂ ਮੱਝਾਂ ਬਿਲਕੁਲ ਤਿੰਨ ਤਿੰਨ ਦਿਨ ਦੀਆਂ ਮੱਝਾਂ ਸੂਈਆਂ ਮੇਰੇ ਸੰਦੀਪ,
ਬਸ ਚਲੋ।
ਬਹੁਤ ਜ਼ਿਆਦੀ ਕਿਤੇ ਕੱਲਾ ਕੱਲਾ ਕੁੜੀਆ ਪਾਲਿਆਂ ਨੂੰ ਥਣ ਲੱਗਾ ਮੈਨੂੰ, ਕੋਈ ਗੱਲ ਹੀ ਨਹੀਂ।
ਹਾਂਜੀ, ਬੋਲੋ।
ਮੈਂ ਸੰਦੀਪ ਜੀ ਵੇਖੋ ਇਹੋ ਜਿਹੀਆਂ ਹੁਣ ਮੈਂ ਤਾਂ ਮਾੜਾ ਸਿੰਗ ਮਾਰੀ ਜਾਂਦਾ, ਮੈਂ ਤੇ ਕੁੜੀ ਇੱਕ ਪੈਂਤੀ ਚਾਲੀ ਦੀ ਹੈ, ਇੱਕ ਵੀਹ ਦੀ ਮੈਂ ਜੈਸ ਨੂੰ ਦੇਣੀ ਹੈ, ਦੇਣੀ ਹੈ, ਕੋਈ ਹਜ਼ਾਰ ਖੰਡ ਵਿੱਚੋਂ ਛੋੜ ਛੱਪਾ ਹੋ ਜਾਊਗਾ, ਕੋਈ ਮੁੱਲ ਨਹੀਂ ਕਰਦੇ ਅੱਜ।
ਹਾਂਜੀ ਹਾਂਜੀ, ਯੈਸ ਨੋ ਹੀ ਛੋੜ ਹੀ ਕਰ ਦਿਓ। ਚਲੋ ਠੀਕ, ਬਿਲਕੁਲ ਜੀ, ਬਿਲਕੁਲ।
ਆਹ ਝੋਟੀ ਦੂਜਾ ਸੂਆ ਜਾਂ ਲੋਹੀ ਰੰਗ ਦੀ ਝੋਟੀ ਹੈ, ਕੱਟੀ ਇਹਦੀ ਬਿਲਕੁਲ ਨਾੜੂ ਤੇ ਜੇ ਕੱਚੀ ਸੂਈ ਹੈ ਜੀ, ਪੂਰੀ ਜੈਡ ਬਲੈਕ ਲੋਹੀ।
ਹਾਂਜੀ, ਇਹ ਵੀ ਜੈਡ ਬਲੈਕ ਹੈ ਜੀ।
ਅੱਜ ਕੱਟੀ ਥੱਲੇ ਪੰਦਰਾਂ ਕਿਲੋ ਦੁੱਧ ਹੈ, ਪੰਦਰਾਂ ਕਿਲੋ ਕੰਡੇ ਤੇ ਚਾੜ ਕੇ ਦਊਂਗਾ ਹੁਣ।
ਅੱਛਾ, ਪੰਦਰਾਂ ਕਿਲੋ ਇਸ ਟਾਈਮ। ਠੀਕ ਆ।
ਇਹ ਨਾ ਕੋਈ ਆਖੇ ਗੱਲਾਂ ਗੁੱਲਾਂ ਵਾਲਾ, ਕਿਤੇ ਚੋਣ ਲੱਗਾ ਐਡੀ ਉਂਗਲ ਵਰਗੀ ਧਾਰ, ਬਾਹਲੀ ਜਿਆਦੀ ਚੰਗੀ, ਕਿਤੇ ਮਾਰ ਐ ਗਾਂਹ ਨੂੰ ਦੇਵਾ ਵਾ ਇੱਧਰ ਮਾਰ ਵਿਖਾ ਕੇ ਥਣ ਕਦੀ ਆ ਗਿੱਠ ਗਿੱਠ ਤੇ ਝੋਟੀ ਦੇ ਲੱਗਾ ਕਿਤੇ।
ਹਾਂਜੀ ਹਾਂਜੀ, ਬਸ ਠੀਕ ਆ। ਬਸ ਇੱਥੇ ਗੱਲ ਅੱਗੇ ਬੋਲੇ
ਮੈਂ ਨਾ ਗਿੱਠ ਗਿੱਠ ਤੇ ਥਣ। ਅੱਜ ਪੰਦਰਾਂ ਕਿਲੋ ਝੋਟੀ ਥੱਲੇ ਦੁੱਧ ਖਰਾ ਜੀ, ਪੰਦਰਾਂ ਕਿਲੋ ਮੈਂ ਨਾ ਹੁਣ ਤਿਆਰ ਹੈ।
ਐਸ ਪੰਦਰਾਂ ਕਿਲੋ ਦੁੱਧ ਦੇਣੀ
ਅਜੇ ਝੜੀ 'ਚ ਮੱਝਾਂ ਰਹੀਆਂ ਜੇ ਕਿਤੇ, ਮੈਂ ਅੱਜ ਬਿਲਕੁਲ ਤਾਜ਼ੀ ਸੂਈ ਚਾਰ ਪੰਜ ਦਿਨ ਦੀ ਕੱਟੀ ਹੈ ਮਗਰੇ ਦੇ, ਮੈਂ ਦੇ ਕੱਟੀ ਮਗਰੇ ਦੇ ਖੋਲ
ਕੱਟੀ ਮਗਰ। ਬਸ ਠੀਕ। ਚਲੋ ਖੋਲੋ ਬਾਈ ਜੀ ਇਹ ਵੀ। ਲਓ ਜੀ, ਇਹ ਵੀ ਦੇਖੋ ਕਰਾਂ ਜੀ, ਤੇ ਲੋਹੀ ਆ ਪਰ ਜੈਡ ਬਲੈਕ ਹੈ, ਕਾਲੀ ਸ਼ਾਮ ਹੈ।
ਕਿਤੇ ਚੋਣ ਲੱਗਾ ਕਿਤੇ ਝੋਟੀ ਨੂੰ ਪਿਓਰੀ ਜੈਡ ਬਲੈਕ ਆ।
ਹਾਂ, ਇੱਕੋ ਹੀ ਰੰਗ ਆ।
ਇਹ ਹਰਿਆਣੇ ਦੀਆਂ ਚੀਜ਼ਾਂ
ਆ
ਵੇ ਮੈਂ ਚੌੜੀ ਚਾੜੀ ਮਗਰੋਂ ਕੋਈ ਅੰਤ ਹੀ ਨਹੀਂ ਜੀ ਮੈਂ ਦਾ।
ਕਿੱਡੀ ਚੌੜੀ ਮੈਂ ਬਾਈ, ਪੂਰੀ ਡਬਲ ਮੈਂ।
ਕਿਤੇ ਚੋਊ ਜਦੋਂ ਕਿਤੇ ਬੱਚਾ ਲਾਉ ਥਣ ਕੱਢਦੀ ਮੱਝ ਕੁੜੀਏ।
ਲਿਆਓ ਲਿਆਓ ਜੀ, ਲਿਆਓ।
ਕੁੜੀਆ ਘੋੜੀ ਵਰਗੀ, ਕਿਤੇ ਕੱਦਾਂ ਨਾਲ ਮਾਂ ਡੱਕਣੀ।
ਹਾਂਜੀ।
ਅੱਜ ਪੰਦਰਾਂ ਕਿਲੋ ਤੇ ਸਤਾਰਾਂ ਕਿਲੋ ਖਰਾ ਦੁੱਧ ਦਊਗੀ।
ਹਾਂ
ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਝੋਟੀ ਦਾ।
ਹਾਲੇ ਤਾਜੀ ਤਾਜੀ ਸੂਈ ਆ।
ਤਾਜੀ ਕੱਟੀ ਮਗਰਿਆ ਜੀ ਇਹਦੇ, ਤਿੰਨ ਚਾਰ ਦਿਨ ਦੀ ਕੱਟੀ।
ਹਾਂ ਬਿਲਕੁਲ। ਆ ਆ ਬੱਚਾ ਹੋਣਾ ਜੀ।
ਆਹ ਕੱਟੀ ਹੈ ਜੀ ਇਹਦੀ,
ਚਲੋ
ਆਹ ਕੱਟੀ ਜੋ ਇਹਦੀ ਇਹ ਮੈਂ ਦੀ ਨਾੜੂ ਤੇ, ਨਾੜੂ ਤੇ ਕੱਟੀ ਆ ਜਿਹੜੀ ਪਹਿਲੀ ਜੈਡ ਬਲੈਕ ਕੱਟੀ, ਇੱਕ ਵਾਲ ਵੀ ਪੂ ਨਹੀਂ ਕੱਟੀ ਦੇ ਵਿੱਚ ਚਿੱਟਾ ਜੀ।
ਜੈਟ ਬਲੇ ਸਾਰੇ ਨਾੜੂ ਦੇ ਹੀ ਹੈ ਜੀ।
ਹਾਂ, ਨਾੜੂ ਵਾਲੇ ਬੱਚੇ ਬਿਲਕੁਲ ਕੱਚੀਆਂ ਮੱਝਾਂ ਹੁਣ ਸੂਈਆਂ ਨਹੀਂ ਇੰਨੀਆਂ ਸੰਭਾਲੀਆਂ ਜਾਂਦੀਆਂ, ਮੈਂ ਚਲੋ ਵੀਡੀਓ ਪਾ ਦਿੰਦੇ ਹਾਂ।
ਹਾਂਜੀ ਹਾਂਜੀ
ਅਜੇ ਮੱਝਾਂ ਦੁੱਧ ਤੇ ਕਰਨੀਆਂ ਨਹੀਂ।
ਹਾਂਜੀ।
ਸੰਦੀਪ ਜੀ, ਇਹਦਾ ਮੁੱਲ ਕਰਨ ਨੂੰ ਤੇ ਆਪਾਂ ਕਰ ਲਈਏ ਡੇਢ ਪੰਤਾਲੀ, ਪਰ ਪੈਂਤੀ ਦੀ ਮੈਂ ਜਿਹੜੀ ਦੇਣੀ ਹੈ।
ਹਾਂ ਨਹੀਂ ਬਸ ਛੋੜ ਹੀ ਕਰਨੀ ਹੈ।
ਹਾਂ ਨਾ ਹੀ ਬਸ ਪੈਂਤੀ ਦੀ ਛੋੜ ਹੀ ਕੋਈ ਹੋਊਗੀ ਉਹਦੇ ਛੋੜ ਛੱਪਾ ਹੀ।
ਚਲੋ ਇੱਕ ਲੱਖ ਪੈ।
ਕਿਤੇ ਝੋਟੀ ਜਿਹੜਾ ਲੈ ਜਾਊ ਮੇਰੀ ਤਸੱਲੀ ਨਾਲ ਕੋਈ ਯਾਦ ਕਰੂਗਾ ਜੇ ਝੋਟੀ ਸਤਾਰਾਂ ਕਿਲੋ ਦੁੱਧ ਨਾ ਦਵੇ।
ਠੀਕ ਹੈ।
ਆਹ ਹੁਣ ਝੋਟੀ ਚਾਰ ਦੰਦ ਮੂੰਹ ਜੋ, ਪਰਸੋਂ ਦੀ ਸੂਈ ਜੋ, ਕੱਟੀ ਜੋ ਇਹਦੀ ਨਾੜੂ ਤੇ। ਇਹਨੂੰ ਕੋਈ ਲਾਲੇ ਪਹਿਲਣ ਤੇ ਇਹਨੂੰ ਲਾਲੇ ਦੂਜਣ। ਜੱਤ ਵਾਲੀ ਝੋਟੀ, ਮਾਲਕ ਦੇ ਆਂਦਾ ਪਹਿਲਣ, ਮੈਂ ਦੂਜਣ ਗਿਣਦਾ।
ਚਾਰ ਦੰਦ ਹੈ, ਇਹ ਵੀ ਜੈਡ ਬਲੈਕ ਹੈ ਜੀ।
ਅੱਜ ਪੂਰੀ ਜੈਡ ਬਲੈਕ ਜੀ, ਪੂਰੀ ਜੱਤ ਵਾਲੀ ਝੋਟੀ।
ਤੇ ਦੁੱਧ ਕਿੰਨਾ ਜੀ?
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਅੱਜ ਬੋਲਾ ਹੈ, ਪੰਦਰਾਂ ਸੋਲਾਂ ਕਿਲੋ ਝੋਟੀ ਖਰਾ ਦੁੱਧ ਦਊਗੀ ਜੀ।
ਬੋਲਾ ਹੀ ਆ ਬਾਰਾਂ ਕਿਲੋ ਨਾ।
ਕਿਤੇ ਚੋਣ ਚਾਣ ਲੱਗਾ ਆੜਾ ਆੜਾ ਚੰਗਾ।
ਜੱਤ ਵਾਲੀ ਝੋਟੀ ਆ ਪੂਰੀ, ਆ
ਉੱਤੇ ਵੀ ਮਾਰਦੇ ਜੱਤ ਵਾਲੇ।
ਮੈਂ ਨਾ ਵੀ ਆ ਜੱਤ ਪੂਰੀ ਜੈਡ ਬਲੈਕ ਜੀ, ਕਿਤੇ ਵਾਲ ਵੀ ਪੂਛ ਪੂਛ ਕੱਢ ਦੇ ਕਿਤੇ ਪਿਓਰ ਮੋਹਰਾ।
ਐ ਪੂਰੀ ਰਾਜੀ ਬਾਜੀ ਨਾਲੇ। ਆ ਜੀ, ਲਿਆਓ ਜੀ। ਤੇ ਬਹੁਤ ਸੋਹਣੀ ਝੋਟੀ ਆ।
ਮੈਂ ਦੂਜਣ ਗਿਣਦਾ, ਮਾਲਕ ਪਹਿਲਣ ਆਂਦਾ, ਮਾਲਕ ਪਹਿਲਣ ਆਂਦਾ ਪੰਦਰਾਂ ਕਿਲੋ ਸੋਲਾਂ ਕਿਲੋ ਦੁੱਧ ਖਰਾ।
ਹਾਂਜੀ। ਚਲੋ ਪਹਿਲਾਂ ਲਾ ਲਓ, ਦੂਜੇ ਲਾ ਲਓ ਜੀ, ਪਰ ਦੇਖੋ ਨਸਲ ਵੇਖੋ ਝੋਟੀ ਦੀ ਕਿੰਨੀ ਆ।
ਹਾਂ, ਵੇਖ ਕਿਤੇ ਝੋਟੀ ਦੀ ਵੇਖ ਨਸਲ, ਪੂਰੇ ਇੰਨੀ ਚੌੜੀ ਝੋਟੀ ਹੈ। ਅਜੇ ਬੋਲੇ ਤੇ ਆ, ਅੱਜ ਬੋਲੇ ਤੇ ਚਾਰ ਦਿਨ ਦੀ ਝੋਟੀ, ਮੇਰੇ ਘਰ ਦੀ ਵੀਡੀਓ ਬਣੀ ਇੱਥੇ।
ਹਾਂਜੀ, ਬੋਲੇ ਤੇ ਆ ਬਿਲਕੁਲ ਗਿੱਲਾ ਨਾੜੂਆ ਤੇ ਨਾੜਾਂ ਨੂੰ ਚੱਡੇ ਪੂਰੀਆਂ ਜੱਤ
ਪੂਰੀ ਜੱਤ ਵਾਲੀ ਜੱਟ ਬਲੈਕ
ਮੈਂ ਨਾ ਜੱਤ
ਵਾਲੀ
ਜਿਵੇਂ।
ਵਾਲੀ ਲਾ ਕੇ ਵਿਖਾ ਦੇਣੇ ਕਰੀ ਫੁਲਕਾਰੀ।
ਨਸਲ ਵੇਖੋ। ਆ ਲਾ ਲਓ, ਲਾ ਲਓ, ਲਾ ਲਓ ਮਤਲਬ
ਵਿਖਾ ਤੋਂ ਝੋਟੀ
ਆਹ ਨਸਲ ਆ ਭਾਜੀ ਪੂਰੀ ਝੋਟੀ ਦੀ।
ਇਹ ਨਾ ਕੋਈ ਆਖੇ ਫੁਲਕਾਰੀ ਪਾਈ ਆ, ਇੰਨੀ ਚੌੜੀ ਝੋਟੀ, ਖੱਲੀ ਧੀੜੀ ਐਡੀ, ਚੋਣ ਚਾਣ ਐਡਾ ਚੰਗਾ ਲੱਗਾ ਜੱਤ ਵਾਲੀ ਝੋਟੀ ਦਊ ਐਰਕੀ ਸੋਲਾਂ ਕਿਲੋ ਦੁੱਧ, ਮੇਰੀ ਗਰੰਟੀ ਨਾਲ ਲੈ ਜਾ।
ਮੂੰਹ ਨਾਲ ਮਾਰ ਦੇ। ਮੂੰਹ ਵੇ। ਜੱਤ ਵਾਲੀ ਝੋਟੀ।
ਅੱਜ ਬਾਰਾਂ ਕਿਲੋ ਸਟਾਰਟਿੰਗ ਬੋਲਾ ਏ।
ਠੀਕ ਆ।
ਹਾਂ, ਅੱਜ ਬਾਰਾਂ ਕਿਲੋ ਬੋਲੀ ਹੈ ਝੋਟੀ ਥੱਲੇ ਤਿਆਰ। ਦੁੱਧ ਵਾਲੀ ਬਾਹਲੀ ਜ਼ਿਆਦੀ ਸੀ, ਇਹਨੇ ਪੰਦਰਾਂ ਕਿਲੋ ਬੋਲਾ ਕੱਢਿਆ ਮੈਂ ਨੇ ਸੂ ਕੇ ਪੰਦਰਾਂ ਕਿਲੋ, ਮੇਰੇ ਘਰ ਦੀ ਵੀਡੀਓ ਬਣੀ ਹੈ।
ਅੱਛਾ,
ਉਹ ਕੱਟੀ ਇਹਦੀ ਵਿਖਾ।
ਕਿਹੜੀ ਆ?
ਆ ਕਰ ਲਈ।
ਹਾਂ, ਉਹ ਜਿਹੜੀ ਕੱਟੀ ਤੇ ਗਈ ਹੈ,
ਆਹ ਕੱਟੀ ਜੀ ਹਲੇ ਬਿਲਕੁਲ ਦੋ ਚੌਂ ਦਿਨਾਂ ਦੀ
ਉਹ ਉਹ ਨਾੜੂਆ ਨਾਲ ਹੀ ਆ, ਵੇਖੋ।
ਤਿੰਨਾਂ ਨਾੜੂ ਨੂੜੂ ਵਿਖਾ ਦਾ।
ਨਾੜੂ।
ਆ ਵੇਖੋ ਜੀ, ਆ ਵੇਖੋ ਬੱਚੇ ਦਾ ਨਾੜੂ।
ਆ ਦੇਖੋ।
ਇਵੇਂ ਆਖਣ ਦੀ ਗੱਲ ਨਹੀਂ, ਚਾਰ ਪੰਜ ਦਿਨ ਦੀ ਝੋਟੀ ਸੂਈ ਹੈ।
ਹਾਲੇ ਦੁੱਧ ਕਰਨਾ ਹਾਲੇ
ਅਜੇ ਤਾਂ ਪਾਉਣ ਵਾਲੀਆਂ ਨੇ ਆਈਆਂ, ਚਲੋ ਬੱਚਾ ਸਾਂਭੀਆਂ ਨਹੀਂ ਜਾਂਦੀਆਂ ਇੰਨੀਆਂ, ਹੁਣ ਕੁੜੀਆਂ ਥਾਂ ਨਹੀਂ ਕੁੜੀਆਂ ਬੰਨਣ ਨੂੰ।
ਨਹੀਂ ਨਹੀਂ ਬਿਲਕੁਲ ਜੀ।
ਅਜੇ ਵੀ ਮੱਝਾਂ ਦੁੱਧ ਤੇ ਕਰਕੇ ਵੇਚਣੀਆਂ।
ਹਾਂਜੀ।
ਸੰਦੀਪ ਜੀ, ਇਹਦਾ ਮੁੱਲ ਕਰਨ ਨੂੰ ਤੇ ਭਾਵੇਂ ਪੈਂਹਠ ਕਰਦੇ ਆ, ਇੱਕ ਸੱਠ ਕਰ ਲਈਏ, ਇੱਕ ਚਾਲੀ ਦੀ ਝੋਟੀ ਦੇਣੀ ਹੈ।
ਹੂੰ ਹਾਂ ਨਹੀਂ, ਲਓ ਜੀ, ਇੱਕ ਚਾਲੀ ਦੀ ਬਸ ਛੋੜ ਹੀ ਹੋਣੀ ਆ।
ਹਾਂ ਨਾ ਬਸ ਇੱਕ ਚਾਲੀ, ਇੱਕ ਚਾਲੀ ਦੀ ਦੇਣੀ, ਕੋਈ ਛੋੜ ਛੱਪਾ ਵਿੱਚੋਂ ਕਰ ਦਾਂਗੇ ਕੋਈ ਆਏ ਬੰਦੇ ਦਾ ਫੋਨ।
ਚਲੋ ਛੋੜ ਕਰ ਦੇਣਾ, ਕੋਈ ਫੋਨ ਫਾਨ ਲਾਇਆ ਜੇ ਛੋੜ ਕਰ ਦੇਣੀ।
ਹਾਂ, ਫੋਨ ਦਾ ਛੋੜ ਛੱਪਾ ਹੋ ਜਾਊਗਾ ਕੋਈ ਅਗਲੇ ਦਾ, ਇਹਦਾ ਮਾਣ ਕਰਾਂਗੇ।
ਹਾਂ ਬਿਲਕੁਲ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਵੈਸੇ ਝੋਟੀ ਦੇ ਬੰਦੇ
ਲਾ ਝੋਟੀ।
ਆ ਵੀ ਦੂਜਾ ਸੂਆ ਝੋਟੀ ਪਰਸੋਂ ਦੀ ਸੂਈ ਹੈ।
ਅੱਛਾ।
ਹਾਂ, ਇਹ ਪਾਉਣੀ ਨਹੀਂ ਮੈਂ ਹੁਣ, ਚੱਲ ਪਾ ਦਿੰਨੇ ਆ।
ਹਾਂ ਹਾਂ।
ਤਿੰਨਾਂ ਦਿਨਾਂ ਦੀ ਝੋਟੀ ਸੂਈ ਹੈ। ਇਹਦਾ ਕੋਈ ਇਹ ਨਾ ਮਾੜਾ ਜਿਹਾ ਮੱਥੇ ਦਾ ਬੱਲ ਵੇਖ ਗਿਆ ਆਖਦੇ ਕਿ ਇੱਧਰੋਂ ਲਈ ਹੈ। ਪਿਓਰ ਹਰਿਆਣੇ ਦੀ ਝੋਟੀ, ਪੰਦਰਾਂ ਕਿਲੋ ਦੁੱਧ ਇਹਦਾ ਪਹਿਲੇ ਸੂਏ ਦਿੱਤਾ ਹੋਇਆ ਜੀ।
ਹਾਂਜੀ, ਠੀਕ ਆ।
ਦੂਜਾ ਸੂਆ ਹਰਕੀ ਝੋਟੀ ਦਾ ਜੀ, ਦੂਜਾ ਸੂਆ।
ਦੂਜਾ ਸੂਆ। ਹਾਂ।
ਬੜੀ ਜ਼ਿਆਦੀ ਕਰਤੂਤ ਵਾਲੀ ਦਾ ਐਡਾ ਐਡਾ ਚੋਣ, ਉਂਗਲ ਵਰਗਾ ਚੋਣ।
ਅੱਛਾ, ਮੋਟਾ ਮੋਟਾ ਚੋਣ ਹਨਾ।
ਮੈਂ ਨਾ ਕਦੇ ਥੱਲੇ ਪਏ ਬੱਚਾ ਦੋ ਸਾਲਾਂ ਦਾ ਚੋਲੇ, ਮੈਂ ਇਹਨੂੰ ਏਡੀ ਚੋਣ ਚੰਗੀ ਹੈ।
ਤੇ ਖੋਲੇ ਜੀ ਵੀ।
ਹੋਰ ਝੋਟੀ ਇਹ ਪਾਉਣੀ ਨਹੀਂ ਬਿਲਕੁਲ ਹੀ, ਇਹ ਪਰਸੋਂ ਸੂਈ ਹੈ ਜੀ ਤੇ ਬੋਲੇ ਤੇ ਖਾਲੀ ਹੋਈ ਹੈ।
ਹਾਂ, ਬੋਲ ਖਾਲੀ ਪਈ ਆ। ਤੇ ਇਹ ਵੀ ਦੇਖੋ ਕਰਾ ਹੈ ਹੀ ਉਧਰੋਂ ਆ। ਹੌਲੀ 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 ਹੌਲੀ, ਕੋਈ ਗੱਲ ਨਹੀਂ, ਕੋਈ ਗੱਲ।
ਅਜੇ ਕੱਚੀ ਸੂਈ, ਬੋਲੇ ਤੇ ਖਾਲੀ ਹੋਈ ਹੈ।
ਹਾਂ,
ਇਹਦੇ ਥਣ ਕੱਢਦੀ ਜਦੋਂ ਪਸ਼ੂ ਦੇ ਝੋਟੀ ਇੱਥੇ ਛੋਟ
ਤੇ ਬਾਅਦ ਫਿਰ
ਇਹ ਪਾਣੀ ਲਾ
ਓਏ ਨਿੰਮਿਆ, ਇੱਥੇ ਢੋਲ ਫੋਟੋ ਆ ਢੋਲ ਪਾ ਲਿਆ ਲਿਆ ਕੇ
ਅੱਜ ਤੋਂ ਫੜਾਓ ਮੜਾ ਜਾ
ਦੋਵੇਂ ਪੂਰੀਆਂ ਪਈਆਂ।
ਪੂਰੀ ਲੱਗ ਲੱਗ ਕਰਦਾ ਲੇਵਾ ਬਾਈ।
ਬਾਈ ਜਿਆਦੀ ਜੀ ਪਿਓਰ ਹਰਿਆਣੇ ਦੀ, ਪੰਦਰਾਂ ਕਿਲੋ ਆਂਦਾ ਪਹਿਲਣ ਦਾ ਚੋਇਆ ਹੈ।
ਬਸ ਠੀਕ ਆ।
ਫੁਲਕਾਰੀ ਲਾ ਕੇ ਘੁਮਾ ਦੇ ਵੇਖ ਲਓ, ਹੈ ਕਿਆ ਥੋੜੀ ਛੋਟੀ ਗੋਡੇ ਦੀ ਮੱਝ, ਪਰ ਥੱਲੇ ਦੇ ਜਿਹੜੇ ਜਿੱਦਣ ਮੈਂ ਦੁੱਧ ਤੇ ਆਣ ਕੇ ਜੁਗਾੜ ਬਣਾਇਆ ਨਾ ਪਿੱਛੇ,
ਲਾ ਦੇ ਵੀਰ।
ਹਾਂ ਹਾਂ,
ਲੇਵਾ ਗਾਵਾਂ ਵਰਗਾ।
ਜਿਹੜਾ ਜਰਸੀਆਂ ਗਾਈਆਂ ਬਣਦੀਆਂ ਇੰਨਾ ਫੜੂਗੀ ਭੈਣ ਦੀ। ਅਜੇ ਮਾੜੀ ਜੀ ਰਵੈਲ ਜੀ ਭਾਲਦੀ ਆ ਉਹਦੇ ਥਾਂ ਕੋਈ ਚੀਜ਼ਾਂ ਨਾ, ਇਹ ਨਹੀਂ ਵੀ ਉਹ ਹੀ ਇਹ ਗੰਦ ਫੇਲਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਬੱਚਾ
ਬੰਦ ਜੀ। ਹਾਂਜੀ, ਕਾਲੀ ਸ਼ਾਹ।
ਹੈ ਨਾਲੀ ਆ ਜੀ। ਇਹਨਾਂ ਮਈਆਂ ਦਾ ਸੰਦੀਪ ਜੀ ਜੇ ਉਹ ਕਰ ਲੂੰ ਤੇ ਭਾਵੇਂ ਇਹਦਾ ਆਪਾਂ ਡੇਢ ਕਰ ਲਈਏ ਜੋ ਮਰਜ਼ੀ, ਇੱਕ ਪੈਂਤੀ ਦੀ ਇਹ ਝੋਟੀ ਦੇਣੀ ਹੈ, ਇੱਕ ਪੈਂਤੀ ਦੀ ਦੇਣੀ, ਕੋਈ ਛੋੜ ਛਾੜ ਕਰ ਦਾਂਗੇ ਪਿਆਰ ਦੇ ਨਾਲ।
ਹਾਂ, ਇਹ ਵੀ ਇੱਕ ਪੈਂਤੀ ਦੀ। ਠੀਕ ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ ਜੀ। ਕਦੇ ਵੈ ਚਮੜੀ ਵੈ
ਲੈ,
ਚੱਡਾ ਬਿਲਕੁਲ
ਜਿੱਦਾਂ ਕਾਗਜ਼ ਹੁੰਦਾ
ਹਾਂ, ਨਸਲ ਨਸਲ
ਆਹ ਪਰ
ਕੁੜੀ। ਆਹ ਚੀਜ਼ਾਂ ਜਿਹੜੀਆਂ ਕਿਤੇ ਅਜੇ ਬਣਨਾ
ਪੂਰੀ ਪੂਰੀ
ਇਹ ਚੱਡੇ ਹਾਲੇ ਦੇ ਬਣਾਉਣੇ ਨਾ।
ਕਿਤੇ ਅਜੇ ਦੇ ਕਿਤੇ ਨੂੰ ਮੈਂ ਗੱਬਣ ਦੀ ਵੀਡੀਓ ਵਿਖਾਉਂ ਹਰਿਆਣੇ ਦੀ।
ਖਾਲੀ ਅਜੇ। ਹਾਂ, ਅੱਛਾ ਜੀ।
ਹਾਂ, ਮੇਰੇ ਕੋਲੇ ਆ ਗੱਬਣ ਦੀ ਵੀਡੀਓ।
ਹਾਂ,
ਆਹ ਝੋਟੀ ਜੋ ਦੂਜਾ ਸੂਆ ਵਿਖਾ, ਇਹ ਵੀ ਸੂਈ ਆ ਤਾਜੀ।
ਸੂਈ ਆ ਨਾ ਜੀ ਇਹ ਵੀ। ਦੁੱਧ ਕਿੰਨਾ?
ਪਰੇ ਪਰੇ ਜਾ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਜਿਹੜਾ ਦੁੱਧ ਅੱਜ ਐਵੇਂ ਝੂਠ ਮਾਰਨ ਆਪਾਂ ਬਾਰਾਂ ਦੀ ਦਸ ਕਿਲੋ ਖਰਾ ਦੁੱਧ ਹੈ।
ਦਸ ਕਿਲੋ ਹੈਗਾ।
ਹਾਂ, ਪੱਕਾ ਦੁੱਧ ਹੈਗਾ, ਤਾਜੀ ਸੂਈ ਇਹਦੀ।
ਹਾਂਜੀ ਹਾਂ। ਤੇ ਬੱਚਾ ਮਗਰ ਦੇ
ਇਹਦੇ ਮਗਰ ਕੱਟਾ ਹੈ ਮੇਰੇ, ਕੱਟਾ ਹੈ।
ਇਹ ਵੀ ਖੋਲੋ।
ਤਿੰਨਾਂ ਕੁ ਮਈਆਂ ਦੇ ਮਗਰ ਚੌਂ ਦੇ ਕੱਟੀਆਂ, ਬਾਕੀ ਕੱਟੇ ਆ ਸਾਰੀਆਂ ਮਗਰ।
ਠੀਕ। ਲਓ ਜੀ, ਇਹ ਵੀ ਦੇਖੋ।
ਜੈਡ ਬਲੈਕ
ਪਿਓਰ ਨਸਲ।
ਚਵਾਈਓ ਬਾਈ ਜੀ ਵਧੀਆ।
ਮੈਂ ਨਾ ਕਦੇ ਚਵਾਈ ਦੀ ਤੇ ਸੰਦੀਪ ਜੀ ਗੱਲ ਹੀ ਕਰਨ ਵਾਲੀ ਨਹੀਂ ਕੋਈ। ਚੋਣ ਜਾਣ ਤੇ ਬੜਾ ਜ਼ਿਆਦਾ ਚੰਗਾ।
ਐ ਝੋਟੀ ਦਿੰਦੇ ਵੀ ਜੱਗ ਦਿੰਦੇ ਵੀ ਆ।
ਆ ਜਾਓ। ਜਦ ਦਾ ਝੋਟੀ ਪੂਰੇ ਇਹਦੇ ਵੀ ਆ
ਮੈਂ ਨਾ ਪੂਰੀ ਯਾਦ ਹੈ ਹਰਿਆਣੇ ਦੀ ਇਹ ਵੀ। ਦੁੱਧ ਬਾਰਾਂ ਤੇਰਾਂ ਕਿਲੋ ਦਾ ਕਰੂਗੀ ਐ ਪਾਣੀ ਵਰਗਾ।
ਹਰਿਆਣੇ। ਹਾਂ ਬਿਲਕੁਲ ਬਿਲਕੁਲ ਜੀ,
ਦਸ ਗਿਆਰਾਂ ਕਿਲੋ ਅੱਜ ਤਾਜ਼ੀ ਅੱਠਾਂ ਦਿਨਾਂ ਦੀ ਸੂਈ ਆ ਝੋਟੀ।
ਠੀਕ ਆ।
ਅਜੇ ਤਾਂ ਠੰਡ ਠੁੰਡ ਦੇ ਵਿੱਚ ਮੱਝਾਂ ਆਈਆਂ ਕੁੜੀਆਂ ਝੜੀ ਅੱਜ ਸੱਤ ਅੱਠ ਦਿਨ ਹੋ ਗਏ ਡੰਗਰ ਅੰਦਰ ਹੀ ਰਹੇ ਆ। ਅੱਜ ਮਾੜਾ ਜਿਹਾ ਦਿਨ ਲੱਗਾ।
ਤੇ ਭਾਈ ਮੈਂ ਕੀ ਮਾਰਾ?
ਵੇਖੋ ਸੰਦੀਪ ਜੀ, ਇਹਦਾ ਮੁੱਲ ਕਰ ਲਈਏ ਆਪਾਂ ਸਵਾ ਕਰ ਲਈਏ, ਜੋ ਮਰਜ਼ੀ ਕਰ ਲਈਏ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ ਨਹੀਂ ਛੋੜ ਹੀ ਹੋਣੀ,
ਹਾਂ, ਕੋਈ ਵਿੱਚੋਂ ਪੰਜ ਸੱਤ ਸੌ ਹਜ਼ਾਰ ਦੀ ਛੋੜ ਕਰਾਂਗੇ, ਐਵੇਂ ਮੱਥਾ ਮਾਰਨ ਨੂੰ ਮੁੜ ਕੇ ਮਾਰੀ ਜਾਏ ਕੋਈ।
ਚਲੋ ਕਰ ਦੇਣਗੇ ਛੋੜ।
ਤੇ ਆਹ ਵੀ ਦੂਜਾ ਸੂਆ ਝੋਟੀ ਜੋ।
ਇਹ ਵੀ ਸੂਈ ਆ।
ਹਾਂ, ਸੂਈ ਸਵਾਈ ਜੀ ਤਾਜੀ ਆ ਬੱਚਾ ਜੋ ਇਹਦਾ। ਇਹਦੇ ਥੱਲੇ ਤੇਰਾਂ ਕਿਲੋ ਦੁੱਧ ਅੱਜ ਖਰਾ ਜੋ ਜੀ।
ਇਹ ਅੱਛਾ,
ਹਾਂਜੀ, ਤੇਰਾਂ ਕਿਲੋ
ਇਹ ਵੀ ਜੈਡ ਬਲੈਕ ਹੀ ਐਗੇ ਚੁਣ ਚੁਣ ਕੱਢ ਕੇ ਲੈ ਕੇ ਨਹੀਂ ਕਾਲੀਆਂ ਨੇ।
ਪੂਰੀ ਜੈਡ ਬਲੈਕ। ਮੈਂ ਨਾ ਸਾਰੀਆਂ ਕਾਲੀ ਕਿਤੇ ਪੂਛ ਵੇਖ ਝੋਟੀ ਦੀ ਕਿਤੇ ਪੂਣੀ ਵਰਗੀ
ਹਾਂ ਚਲੋ ਲਿਆਓ, ਲਓ ਜੀ। ਇਹ ਵੀ ਦੇਖੋ ਤਾਂ ਵੱਡੀ ਝੋਟੀ ਪੂਰੀ ਹੈ ਜੀ।
ਪੂਰੀ।
ਆ ਜਾਓ
ਤੇਰਾਂ ਕਿਲੋ ਦੁੱਧ ਅੱਜ ਹਾਜ਼ਰ ਇਹਦੇ ਥੱਲੇ।
ਬਸ ਠੀਕ।
ਇਹ ਇਹ ਕਿੰਨੇ ਨੰਬਰ ਗਿਆ?
ਹਾਂਜੀ
ਛੇਵੇਂ ਸੱਤਵੇਂ ਨੰਬਰ ਤੇ ਹੋਊਗੀ।
ਸੱਤਵੇਂ ਨੰਬਰ।
ਦੇਖੀ ਪਰ ਥੋੜਾ ਜਿਹਾ ਯਾਰ ਸਹੀ ਹੈ ਤੋਰ ਮੈਂ
ਹੌਲੀ ਹੌਲੀ ਕੋਈ
ਲਾਗੋ ਲਾਗੋ ਫਾ ਗੁੱਡਾ ਲਾਗੋ ਫਾ ਲਾਗੋ ਲਾਗੋ।
ਕੋਈ ਗੱਲ ਨਹੀਂ, ਹੌਲੀ ਹੌਲੀ।
ਉਹ ਇੱਕ ਕੱਚੇ ਕੁੱਚੇ ਰਹੀ ਆ ਇੱਥੇ ਹੁਣ ਸਾਡੇ ਤੇ ਸਾਰੇ ਟਾਇਰ ਲੱਗੀ ਥੱਲੇ।
ਪੱਕੇ ਥਾਂ ਦਾ ਕਰ
ਗਾੜੀ ਹੋ ਜਾ, ਮੈਂ ਫੇਰ ਭੱਜਣੇ, ਗਾੜੀ ਹੋ ਜਾ। ਇਹ ਨਹੀਂ ਤਿਲਕ ਜਾਣਾ ਯਾਰ।
ਰੋਕ ਲਓ,
ਤਾਜ਼ੀ ਸੂਈ ਆ ਜੀ ਵੀ। ਪਰੇ ਲੈ ਜਾ, ਲੈ ਜਾ ਪਰੇ।
ਉਹ ਤਾਂ ਉੱਥੇ ਲੈ ਜਾਓ।
ਉਹ ਇੱਕ ਕੱਚੇ ਕੁੱਚੇ ਰਹੀਆਂ, ਥਾਂ ਗਿੱਲਾ ਹੋਇਆ ਥੱਲੇ, ਮੱਝਾਂ ਤਿਲਕੀ ਜਾਂਦੀ ਆ ਜੀ।
ਹਾਂਜੀ
ਤੇਰਾਂ ਕਿਲੋ ਦੁੱਧ ਸੰਦੀਪ ਜੀ ਇਹਦੇ ਥੱਲੇ ਤਿਆਰ ਹੈ।
ਠੀਕ ਆ,
ਹਾਂਜੀ, ਦੂਜਾ ਸੂਆ ਝੋਟੀ ਦਾ ਜੋ ਮੁੱਲ ਕਰਨ ਨੂੰ ਸੰਦੀਪ ਜੀ ਇਹਦਾ ਸਵਾ ਕਰ ਲਈਏ, ਕੋਈ ਇੱਕ ਪੰਜ ਦੀ ਝੋਟੀ ਦਵਾਂਗੇ, ਦੋ ਹਜ਼ਾਰ ਛੋਟ ਇੱਕ ਤਿੰਨ ਲਵਾਂਗੇ ਦਾ।
ਬੋਲੋ। ਇੱਕ ਲੱਖ ਪੰਜ ਹਜ਼ਾਰ। ਚਲੋ ਠੀਕ ਹੈ, ਬਸ।
ਹਾਂਜੀ, ਆਹ ਮੀਣੀ ਆ ਗਈ, ਇਹ ਬੱਚਾ ਤੇ ਗਿਆ ਜੋ ਚੁੰਗ,
ਇੱਕ ਮੀ
ਹਾਂਜੀ
ਤੁਹਾਨੂੰ ਸਿੱਧੀ ਤੁਹਾਡੇ ਸਾਹਮਣੇ ਚੁੰਗਿਆ ਵਾ,
ਬੱਚਾ ਚੁੰਗਿਆ
ਬਿਲਕੁਲ ਜੀ, ਹਾਂਜੀ ਹਾਂ
ਬਾਹਰ ਬੱਝੀ ਸੀ ਝੋਟੀ। ਹੁਣ ਪਾਉਣੀ ਤੇ ਨਹੀਂ, ਮੈਂ ਚੱਲ ਤੁਸੀਂ ਆਏ ਪਾ ਦਿੰਨੇ ਆ।
ਹਾਂਜੀ
ਇਹਦੇ ਥੱਲੇ ਦਸ ਕਿਲੋ ਦੁੱਧ ਹੈ, ਦੋ ਦੰਦ ਮੂੰਹਾਂ ਝੋਟੀ, ਪਿਓਰ ਮੀਣੀ ਜੋ।
ਹਾਂਜੀ ਹਾਂ।
ਆਹ ਤੇ ਹੁਣ ਚੋਈ ਗਈ, ਬਾਹਲੀ ਜ਼ਿਆਦਾ ਬਣੀ ਸੀ ਥੱਲਿਓਂ, ਸਿੰਘ ਹਿਲਦੇ ਨਹੀਂਗੇ।
ਸਿੰਘ ਹਿਲਦੇ ਕਿ ਨਹੀਂ? ਨਹੀਂ ਹਿਲਦੇ ਨਾ।
ਇਹ ਮੈਂ ਝੂਠ ਮਾਰੀਏ ਜਿਹੜੀ ਗੱਲ ਦਾ ਉਹਦਾ ਫਾਇਦਾ ਨਹੀਂ।
ਲਓ ਜੀ, ਤੇ ਕੱਦ ਕੱਦ ਪੂਰਾ ਦੋ ਦੰਦ।
ਪੂਰਾ ਕੱਦ, ਦੋ ਦੰਦ ਮੂੰਹੋਂ।
ਬੱਚੇ ਚੁੱਕੀ ਆ।
ਬੱਚੇ ਨੇ ਚੁੰਗੀ ਚੋਈ, ਮੈਂ ਦੀ ਵੀਡੀਓ ਬਣ ਰਹੀ ਇਹਦੀ, ਪਾਉਣੀ ਤੇ ਨਹੀਂ ਹੁਣ ਪਾ ਦੇਣੇ। ਮੈਂ ਚੱਲ ਆਪੇ ਤੇਰੀ ਸਮਝ ਆ, ਇੱਥੇ ਆਣ ਕੇ ਆਪਣੀ ਚੋ ਕੇ ਲੈ ਕੇ ਦਸ ਕਿਲੋ ਦੁੱਧ ਹੋਣ ਹਾਜ਼ਰ ਹੈ ਜੀ।
ਬਸ ਠੀਕ ਹੈ। ਹਾਂ
ਹਾਂਜੀ, ਕੱਦ ਕਾਠ ਵੇਖ ਲੈ ਕੱਟੀ ਦਾ, ਪੂਛ ਵੇਖ ਕਿੱਦਾਂ ਪੂਣੀ ਵਰਗੀ ਹੈ ਜੀ। ਹਾਂ, ਹੁਣ ਚੋਈ ਮੈਂ ਦੀ ਇਹਦੀ ਵੀਡੀਓ ਦੂਜੀਆਂ ਚੋਣ ਵਾਲੀਆਂ, ਇਹ ਚੋਈ ਹੈ। ਆ ਵਿਖਾ ਦੇ, ਮੂੰਹ ਫੜ ਕੇ ਵਿਖਾ ਦੇ, ਦੰਦ ਵਿਖਾ ਦੇ।
ਦੋ ਦੰਦ।
ਦੋਂਦੀ
ਹਾਂਜੀ
ਦੋਂਦੀ।
ਚੌਕ ਦਾ ਭੰਨਿਆ ਇਹ।
ਬਸ ਠੀਕ।
ਹਾਂ ਹਾਂ, ਕੱਟੀ ਮਗਰੇ ਦੇ, ਪਿਓਰ ਜੈਡ ਬਲੈਕ ਆ।
ਵੇਖੋ ਦੋਂਦੀ ਜੋਗੀ ਹੋਊਗੀ। ਕੱਟੀ ਕੱਟੀ ਮਗਰ ਹੈ ਨਾ ਜੀ।
ਬਾਰਾਂ ਕਿਲੋ ਦੁੱਧ ਖਰਾ ਚੋ, ਪਹਿਲਣ ਬਲੂਨ ਕੱਟੀ ਕੱਢੂਗੀ ਜੀ।
ਤੇ ਬਾਜੀ ਬਣਾ ਐਂਡਲ ਵੀ ਦੀ ਆ।
ਬਸ ਸੰਦੀਪ ਜੀ ਮੁੱਲ ਕਰ ਲਓ ਇਹਦਾ ਸਵਾ ਕਰ ਲਈਏ, ਇੱਕ ਦਸ ਦੀ ਝੋਟੀ ਦੇਣੀ ਹੈ, ਦਸ ਹਜ਼ਾਰ ਦੀ ਦੇਣੀ ਹੈ ਬਸ।
ਹਾਂਜੀ ਇੱਕ ਲੱਖ ਦਸ ਹਜ਼ਾਰ। ਚਲੋ ਇੱਕ ਲੱਖ ਦਸ ਹਜ਼ਾਰ ਛੋਟ ਕਰ ਦੇਣਗੇ।
ਹਾਂਜੀ, ਛੋੜ ਹੋ ਜੂਗੀ,
ਸਾਰੀਆਂ ਮਈਆਂ ਫੋਨ ਲਾਇਆ ਜੀ, ਇਹ ਨਹੀਂ ਕਿ ਪੱਕੇ ਬੋਲਣਗੇ, ਫੋਨ ਲਾਓ ਛੋਟ ਪੂਰਾ ਮਾਰ ਕੇ।
ਫੋਨ ਲਾਓ, ਛੋੜ ਛੱਪਾ ਹੋ ਜੂਗਾ ਜੀ, ਮਾਨ ਤਾਨ ਤੇ ਮਾਲ ਪਿਓਰ ਹਰਿਆਣੇ ਦਾ, ਇਹ ਨਹੀਂ ਕੋਈ ਆਖੇ ਕੋਈ ਮੈਂ ਇੱਧਰ ਦੀ ਆ ਜਾਂ ਉੱਧਰ ਦੀ ਆ।
ਮਾਨਤਾਨ ਕਰਨਗੇ ਤੁਹਾਡਾ, ਠੀਕ ਹੈ ਨਾ? ਹਾਂਜੀ ਹਾਂ, ਬਿਲਕੁਲ।
ਮੱਝਾਂ ਵੀ ਕੁੜੇ ਦੁੱਧ ਵਾਲੀਆਂ ਖਰੀਆਂ।
ਬਸ ਜੀ, ਬਸ ਬਸ। ਤੇ ਬਾਕੀ ਮੇਰਾ ਵੀਰ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਤੁਹਾਡਾ ਹੱਕ ਬਣਦਾ ਹਨੇ ਜੀ।
ਚੈੱਕ ਕਰੋ, ਤਾਜ਼ੀਆਂ ਮੱਝਾਂ ਸੂਈਆਂ ਜੀ।
ਬਿਲਕੁਲ ਜੀ। ਚਲੋ ਬੋਲੋ ਨੰਬਰ ਜੀ। ਅੱਜ
ਨੰਬਰ ਆਪਣਾ ਇਕਾਸੀ ਚਾਰ ਤਰੇਹਠ ਛੱਤੀ ਸੱਤ ਸੌ ਪੱਚੀ, ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਖਡੂਰ ਸਾਹਿਬ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਦਸ ਝੋਟੀਆਂ ਆਪਣੇ ਕੋਲ ਆ, ਹੋਰ ਵੀ ਹੈਗੀਆਂ ਝੋਟੀਆਂ ਨਾਲ, ਤੇ ਅੱਠ ਪਾਈਆਂ ਵੀਡੀਓ ਤੇ ਆ, ਅੱਠ ਹੀ ਪਾਈਆਂ ਨਾ ਅੱਜ, ਅੱਠ ਹੈ, ਨੌ ਮੱਝਾਂ ਵੀਡੀਓ ਤੇ ਪਾਈਆਂ।
ਬਿਲਕੁਲ ਜੀ। ਚਲੋ ਨੌ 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 ਝੋਟੀਆਂ, ਨੌ ਝੋਟੀਆਂ ਹਾਂਜੀ, ਚਲੋ ਮਿਲ ਜਾਣਗੀਆਂ ਜਦੋਂ
ਉਦਾਂ ਨਹੀਂ ਹੈਗਾ,
ਹਾਂ, ਵੀ ਮਾਲ ਜੀ ਉਧਰੋਂ ਆਪਾਂ ਫਿਰ ਫਰ ਕੇ ਲਿਆਉਨੇ ਆ, ਕੋਈ ਗੱਲ ਨਹੀਂ।
ਮਰਜ਼ੀ ਆਓ, ਕੋਈ ਪੰਜ ਚਾਰ ਝੋਟੀਆਂ ਮਿਲ ਲੈਂਦੀਆਂ। ਹਾਂਜੀ
ਮੈਂ ਇਕੱਲਾ ਆਪ ਜਾਣਾ ਬੱਸੇ, ਇਹ ਮੁੰਡਾ ਤੇ ਤੁਹਾਨੂੰ ਪਤਾ ਮੁਲਾਜ਼ਮ ਆਪਣਾ।
ਹਾਂਜੀ, ਇਹ ਮੁਲਾਜ਼ਮ, ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਇਹ ਤੇ ਅੱਜ ਘਰ ਹੀ ਤੇ ਮੈਂ ਨਾਲ ਇੰਨੇ ਨਾਲ ਸਵੇਰ ਦਾ ਮਾਲ ਨਹਾਉਣ ਨਹਾਉਣ ਵਧੋ ਵਧੀਆ ਕੁੜੀ ਝੜੀ ਚ ਮੱਝਾਂ ਰਹੀਆਂ, ਮੱਝਾਂ ਸਾਰੀਆਂ ਹੀ ਦੁੱਧ ਵਾਲੀਆਂ ਸੰਦੀਪ ਜੀ ਖਰੀਆਂ।
ਬਿਲਕੁਲ ਜੀ। ਹਾਂਜੀ ਹਾਂਜੀ
ਤੇ ਇੱਥੇ ਮੇਰੇ ਭੈਣ ਭਰਾਓ ਆਣ ਕੇ ਆਏ ਦਾ ਮਾਣ ਕਰਾਂਗੇ ਨੌ ਸਾਲ, ਇਹ ਨਹੀਂ ਗੱਲ, ਮਾਲ ਆਣ ਕੇ ਵੇਖ ਕੇ ਹੋਰ ਲੱਗੂਗਾ, ਵੀਡੀਓ ਤੇ ਹੋਰ ਲੱਗੂਗਾ।
ਹਾਂਜੀ, ਵਾਹ ਜੀ ਵਾਹ, ਬਿਲਕੁਲ ਜੀ, ਬਿਲਕੁਲ
ਹਾਂਜੀ, ਪੂਰੀਆਂ ਦੁੱਧ ਵਾਲੀਆਂ ਮੱਝਾਂ।
ਚੋ ਕੇ ਆਪਣਾ ਤਸੱਲੀ ਕਰਕੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਫਿਰ